ਜਲੰਧਰ ਜ਼ਿਲ੍ਹਾ, ਜਲੰਧਰ ਲੋਕ ਸਭਾ ਹਲਕਾ 2024 ਦੀਆਂ ਇਲੈਕਸ਼ਨਸ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਚਰਚਾ ਦਾ ਵਿਸ਼ਾ ਰਿਹਾ। ਉਹਦਾ ਕਾਰਨ ਸੀਗਾ ਕਿ ਸੁਸ਼ੀਲ ਕੁਮਾਰ ਰਿੰਕੂ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਸੀਗੀ, ਤੇ ਉਹ ਭਾਜਪਾ 'ਚ ਚਲੇ ਗਏ ਸੀ ਤੇ ਨਾਲ ਉਹਨਾਂ ਦੇ ਚਲੇ ਗਏ ਸੀ ਜਲੰਧਰ ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਸ਼ੀਤਲ ਅੰਗੁਰਾਲ। ਜਦੋਂ ਰਿਜ਼ਲਟ ਆਏ, ਆਮ ਆਦਮੀ ਪਾਰਟੀ ਜਿਹੜੀ ਹੈ ਉਹਦੇ ਕੋਲੋਂ 3 ਸੀਟਾਂ ਹਾਸਲ ਹੋਈਆਂ ਲੋਕ ਸਭਾ ਦੇ ਵਿੱਚ ਤੇ ਭਾਜਪਾ ਕੋਲ ਕੋਈ ਸੀਟ ਨਹੀਂ ਆਈ। ਤਾਂ ਇਸੇ ਦੌਰਾਨ ਸ਼ੀਤਲ ਅੰਗੁਰਾਲ ਜਿਹੜੇ ਆ ਇਹ ਵਾਪਸ ਗਏ ਸਪੀਕਰ ਸਾਹਿਬ ਦੇ ਕੋਲ, ਕਹਿੰਦੇ ਜੀ ਮੈਂ ਅਸਤੀਫਾ ਜਿਹੜਾ ਉਹ ਵਾਪਸ ਲੈਣਾ ਚਾਹੁੰਦਾ। ਪਰ ਇਸੇ ਦੌਰਾਨ ਪੰਜਾਬ ਵਿਧਾਨ ਸਭਾ ਦੇ ਜਿਹੜੇ ਸਪੀਕਰ ਆ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੇ ਅਸਤੀਫਾ ਜਿਹੜਾ ਇਹ ਮਨਜ਼ੂਰ ਕਰ ਲਿਆ ਸੀਗਾ। ਹੁਣ ਇਸ ਜਲੰਧਰ ਪੱਛਮੀ ਹਲਕੇ ਦੇ ਉੱਤੇ 10 ਜੁਲਾਈ ਨੂੰ ਚੋਣਾਂ ਹੋਣ ਜਾ ਰਹੀਆਂ ਨੇ, ਜ਼ਿਮਨੀ ਚੋਣਾਂ, ਤੇ 13 ਜੁਲਾਈ ਨੂੰ ਇਸ ਹਲਕੇ ਦੇ ਵਿੱਚ ਨਤੀਜਾ ਜਿਹੜਾ ਉਹ ਲੋਕਾਂ ਦੇ ਸਾਹਮਣੇ ਆ ਜਾਣਾ ਵੀ ਕਿਹੜਾ ਨਵਾਂ ਵਿਧਾਇਕ ਇਸ ਹਲਕੇ ਨੂੰ ਲੋਕਾਂ ਨੇ ਦਿੱਤਾ। ਹੁਣ ਜਿੱਥੇ ਭਾਜਪਾ ਬਹੁਤ ਜ਼ਿਆਦਾ ਉਮੀਦ ਹੈ ਕਿ ਸ਼ੀਤਲ ਅੰਗੁਰਾਲ ਨੂੰ ਟਿਕਟ ਦੇਗੀ, ਉੱਥੇ ਇੱਕ ਵਾਰ ਫੇਰ ਸ਼੍ਰੋਮਣੀ ਅਕਾਲੀ ਦਲ ਕੀ ਮਹਿੰਦਰ ਸਿੰਘ ਕੇਪੀ ਉੱਤੇ ਦਾਅ ਖੇਡ ਸਕਦੇ ਆ? ਆਮ ਆਦਮੀ ਪਾਰਟੀ ਕਿਹਦੇ ਉੱਤੇ ਦਾਅ ਖੇਡੇਗੀ? ਰੋਬਿਨ ਸਾਂਪਲਾ ਦੇ ਉੱਤੇ ਦਾਅ ਖੇਡੇਗੀ ਜਾਂ ਫਿਰ ਮਹਿੰਦਰ ਭਗਤ ਉੱਤੇ ਦਾਅ ਖੇਡੇਗੀ? ਇਸੇ ਤਰ੍ਹਾਂ ਕਾਂਗਰਸ ਨੂੰ ਵੀ ਹੁਣ ਇੱਕ ਕੈਂਡੀਡੇਟ ਜਿਹੜਾ ਉਹ ਇੱਥੇ ਲੱਭਣਾ ਪੈਣਾ। ਔਰ ਜਦ ਕਿ ਜਿਹੜੇ ਵਿਕਰਮ ਚੌਧਰੀ ਸੀਗੇ, ਜਿਨ੍ਹਾਂ ਨੇ ਬਗਾਵਤ ਕਰ ਦਿੱਤੀ ਸੀ ਕਿ ਮੇਰੇ ਪਰਿਵਾਰ ਦੇ ਵਿੱਚੋਂ ਤੁਸੀਂ ਕਿਸੇ ਨੂੰ ਟਿਕਟ ਨਹੀਂ ਦਿੱਤੀ ਜਲੰਧਰ ਲੋਕ ਸਭਾ ਹਲਕੇ ਦੀ, ਉਹ ਵੀ ਇੱਥੋਂ ਦਾਅਵੇਦਾਰ ਬਣ ਸਕਦੇ ਸੀਗੇ ਤੇ ਬਹੁਤ ਉਮੀਦ ਸੀ ਉਹ ਜਿੱਤ ਵੀ ਜਾਣ, ਪਰ ਕਿਉਂਕਿ ਇਸ ਵੇਲੇ ਕਾਂਗਰਸ ਤੋਂ ਨਾਰਾਜ਼ ਸੀਗੇ ਤੇ ਕਾਂਗਰਸ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਹੋਇਆ। ਸੋ ਇੱਕ ਵਾਰ ਫੇਰ ਤੋਂ ਜਿਹੜਾ ਜਲੰਧਰ ਸ਼ਹਿਰ ਦੇ ਵਿੱਚ ਇਹ ਮੁਕਾਬਲਾ ਹੋਣਾ ਜਲੰਧਰ ਪੱਛਮੀ ਸੀਟ ਦੇ ਉੱਤੇ, ਇਹ ਫੇਰ ਰੌਚਕ ਬਣ ਜਾਣਾ। ਸ਼ੀਤਲ ਅੰਗੁਰਾਲ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੀਗੇ, ਭਾਜਪਾ 'ਚ ਚਲੇ ਗਏ, ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਸੀਟ ਖਾਲੀ ਹੋ ਗਈ, ਜ਼ਿਮਨੀ ਚੋਣਾਂ ਅਨਾਉਂਸ ਹੋ ਗਈਆਂ। ਭਾਜਪਾ ਉਹਨਾਂ ਨੂੰ ਟਿਕਟ ਦੇਗੀ ਜਾਂ ਨਹੀਂ ਦੇਗੀ? ਵੈਸੇ ਉਮੀਦ ਬਹੁਤ ਜ਼ਿਆਦਾ ਹੈ ਕਿ ਸ਼ੀਤਲ ਅੰਗੁਰਾਲ ਨੂੰ ਭਾਜਪਾ ਨੇ ਟਿਕਟ ਦੇ ਦੇਣੀ ਹੈ। ਅਕਾਲੀ ਦਲ ਨੂੰ ਵੀ ਇੱਕ ਆਪਣਾ ਕੈਂਡੀਡੇਟ ਫਿਰ ਤਿਆਰ ਕਰਨਾ ਪੈਣਾ। ਹਾਲਾਂਕਿ ਅਕਾਲੀ ਦਲ ਦਾ ਜਿਹੜਾ ਵੋਟ ਸ਼ੇਅਰ ਹੈ ਉਹ ਇਹਨਾਂ ਚੋਣਾਂ ਦੇ ਵਿੱਚ ਘਟਿਆ, ਪਰ ਇੱਥੇ ਇੱਕ ਗੱਲ ਹੋਰ ਬੜੀ ਦਿਲਚਸਪ ਹੈ ਕਿ ਇਸ ਵਾਰ ਜਦੋਂ ਨਤੀਜੇ ਆਏ ਤਾਂ ਇਹ ਜਿਹੜੀ ਜਲੰਧਰ ਪੱਛਮੀ ਸੀਟ ਹੈ ਇਹਦੇ ਉੱਤੇ ਬਾਜ਼ੀ ਕਾਂਗਰਸ ਨੇ ਮਾਰੀ ਹੈ, ਜੇ ਵੋਟਾਂ ਦੀ ਪਰਸੈਂਟੇਜ ਜਾਂ ਉਹਦੀ ਗਿਣਤੀ ਦਾ ਜੇ ਅੰਦਾਜ਼ਾ ਲਗਾਇਆ ਜਾਏ। ਇਸ ਸੀਟ ਤੋਂ ਆਮ ਆਦਮੀ ਪਾਰਟੀ ਵੀ ਪਛੜ ਗਈ ਔਰ ਭਾਜਪਾ ਵੀ ਪਛੜ ਗਈ ਹੈ। ਹਾਲਾਂਕਿ ਜਿਹੜੀ ਭਾਜਪਾ ਵਾ ਉਹ ਦੂਜੇ ਨੰਬਰ ਤੇ ਆਈ ਹੈ ਜਲੰਧਰ ਲੋਕ ਸਭਾ ਚੋਣਾਂ ਦੇ ਜਿਹੜੇ ਨਤੀਜੇ ਆਏ ਆ, ਪਰ ਇਹ ਸੀਟ ਦੇ ਉੱਤੋਂ ਭਾਜਪਾ ਜਿਹੜੀ ਆ ਉਹ ਪਛੜ ਗਈ ਸੀ। ਉਹਦਾ ਕਾਰਨ ਇਹ ਵੀ ਹੋ ਸਕਦਾ ਹੈ ਕਿਉਂਕਿ ਇਸ ਹਲਕੇ ਤੋਂ ਆਉਂਦੇ ਦੋ ਲੀਡਰ ਸੁਸ਼ੀਲ ਕੁਮਾਰ ਰਿੰਕੂ ਤੇ ਸ਼ੀਤਲ ਅੰਗੁਰਾਲ ਜਿਹੜੇ ਆ ਇਹ ਲੋਕਾਂ ਦੇ ਦਿਲ ਦੇ ਵਿੱਚ ਇਸ ਵਾਰ ਥਾਂ ਬਣਾ ਨਹੀਂ ਸਕੇ, ਕਿਉਂਕਿ ਲੋਕ ਕਹਿ ਰਹੇ ਸੀਗੇ ਕਿ ਇਹਨਾਂ ਨੇ ਧੋਖਾ ਕੀਤਾ। ਹੁਣ ਦੇਖਦੇ ਆ ਇਸ ਹਲਕੇ ਦੇ ਉੱਤੇ ਜਦੋਂ 10 ਜੁਲਾਈ ਨੂੰ ਚੋਣਾਂ ਹੋਣਗੀਆਂ, 13 ਜੁਲਾਈ ਨੂੰ ਨਤੀਜਾ ਆਏਗਾ, ਕੌਣ ਬਾਜ਼ੀ ਮਾਰਦਾ? ਕਿਉਂਕਿ ਇਸ ਵੇਲੇ ਜੇ ਆਪਾਂ ਇਹ ਮੰਨ ਲਈਏ ਵੀ ਭਾਜਪਾ ਦਾ ਅਪਰ ਹੈਂਡ ਹੈ, ਸ਼ਹਿਰ ਦੀ ਸੀਟ ਹੈ, ਤੇ ਉਹ ਚੋਣ ਨਤੀਜਿਆਂ 'ਚ ਗੱਲ ਕਲੀਅਰ ਹੋ ਗਈ ਕਿ ਇੱਥੋਂ ਕਾਂਗਰਸ ਨੇ ਬਾਜ਼ੀ ਮਾਰੀ ਹੈ। ਤੇ ਦੂਜੇ ਪਾਸੇ ਕਾਂਗਰਸ ਜਿਹੜਾ ਇਸ ਵੇਲੇ ਪੰਜਾਬ ਦੇ ਵਿੱਚ ਅਪਰ ਹੈਂਡ ਹੈ, 7 ਸੀਟਾਂ ਨੇ, ਕੀ ਉਹ ਇਹ ਸੀਟ ਜਿੱਤ ਜਾਣਗੇ? ਅਗਰ ਉਹ ਸੀਟ ਜਿੱਤ ਜਾਂਦੇ ਆ ਤਾਂ ਆਮ ਆਦਮੀ ਪਾਰਟੀ ਵਾਸਤੇ ਜਿਹੜਾ ਵਾ ਇਹ ਬੜੀ ਨਮੋਸ਼ੀ ਵਾਲੀ ਗੱਲ ਹੋਏਗੀ, ਵਕਾਰ ਦਾ ਸਵਾਲ ਬਣਿਆ ਹੋਣਾ ਆਮ ਆਦਮੀ ਵਾਸਤੇ। ਉਹਦਾ ਕਾਰਨ ਹੈ ਕਿਉਂਕਿ ਆਮ ਆਦਮੀ ਪਾਰਟੀ ਤਾਂ ਚਾਹੁੰਦੀ ਸੀਗੇ ਮੁੱਖ ਮੰਤਰੀ ਭਗਵੰਤ ਮਾਨ ਕਿ ਅਸੀਂ 13 ਦੀਆਂ 13 ਸੀਟਾਂ ਜਿੱਤ ਜਾਈਏ, ਪਰ ਜਿੱਤੀਆਂ ਉਹਨਾਂ ਕੋਲੋਂ 3 ਗਈਆਂ। ਸੋ ਬਹੁਤ ਰੌਚਕ ਮੁਕਾਬਲੇ ਜਿਹੜੇ ਇੱਕ ਵਾਰ ਫੇਰ ਤੋਂ ਜਲੰਧਰ ਪੱਛਮੀ ਹਲਕੇ ਦੇ ਵਿੱਚ ਹੋਣਗੇ। 10 ਜੁਲਾਈ ਨੂੰ ਚੋਣਾਂ ਹੋਣਗੀਆਂ ਤੇ 13 ਜੁਲਾਈ ਨੂੰ ਇਹਦੇ ਨਤੀਜੇ ਆ ਜਾਣਗੇ। ਬਲਵਿੰਦਰ ਕੁਮਾਰ, ਜਿਨ੍ਹਾਂ ਨੇ ਬਸਪਾ ਤੋਂ ਇਸ ਵਾਰ 2024 ਦਾ ਚੋਣ ਜਿਹੜਾ ਲੜਿਆ, ਪਰ ਇਸ ਵਾਰ ਉਹਨਾਂ ਨੂੰ ਕੋਈ ਬਹੁਤਾ ਸਮਰਥਨ ਮਿਲਿਆ ਨਹੀਂ। ਹੋ ਸਕਦਾ ਆਮ ਆਦਮੀ ਪਾਰਟੀ ਬਲਵਿੰਦਰ ਕੁਮਾਰ ਦੇ ਉੱਤੇ ਦਾਅ ਵੀ ਖੇਡ ਦੇਵੇ, ਬਲਵਿੰਦਰ ਕੁਮਾਰ ਨੂੰ ਆਮ ਆਦਮੀ ਪਾਰਟੀ 'ਚ ਜੁਆਇਨ ਕਰਾ ਲੈਣ ਤੇ ਇਸ ਹਲਕੇ ਤੋਂ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ। ਉਹਦਾ ਕਾਰਨ ਇਹ ਆ ਕਿ ਜਦੋਂ ਸਾਰੇ ਕੈਂਡੀਡੇਟਸ ਇਸ ਵਾਰੀ ਜਲੰਧਰ ਲੋਕ ਸਭਾ ਹਲਕੇ ਤੋਂ ਪ੍ਰਚਾਰ ਕਰ ਰਹੇ ਸੀ ਤਾਂ ਕੇਵਲ ਬਲਵਿੰਦਰ ਕੁਮਾਰ ਸੀਗੇ ਜਿਨ੍ਹਾਂ ਨੇ ਆਪਣਾ ਬਾਇਓਡਾਟਾ ਜਿਹੜਾ ਉਹ ਜਨਤਕ ਕੀਤਾ ਸੀਗਾ ਕਿ ਉਹਨਾਂ ਨੇ ਐਮਏ ਕੀਤੀ ਹੋਈ ਆ, ਉਸ ਤੋਂ ਬਾਅਦ ਉਹਨਾਂ ਨੇ ਵਕਾਲਤ ਦੀ ਡਿਗਰੀ ਹਾਸਲ ਕੀਤੀ ਹੈ, ਪ੍ਰੈਕਟਿਸ ਕੀਤੀ ਹੈ, ਬਤੌਰ ਪੱਤਰਕਾਰ ਵੀ ਉਹਨਾਂ ਨੇ ਕੰਮ ਕੀਤਾ। ਤੋ ਇਹਨਾਂ ਦੀ ਚਰਚਾ ਜਿਹੜੀ ਆ ਜਲੰਧਰ ਲੋਕ ਸਭਾ ਹਲਕੇ ਹੁੰਦੀ ਜ਼ਰੂਰ ਰਹੀ ਕਿ ਇੱਕ ਵਾਹਦ ਕੈਂਡੀਡੇਟ ਆ ਜਲੰਧਰ ਤੋਂ ਜਿਨ੍ਹਾਂ ਨੇ ਆਪਣਾ ਬਾਇਓਡਾਟਾ ਜਿਹੜਾ ਉਹ ਪੂਰੇ ਪੋਸਟਰ ਦੇ ਉੱਤੇ ਛਪਾਇਆ ਹੋਇਆ ਕਿ ਉਹਨਾਂ ਨੇ ਪੜ੍ਹਾਈ ਕਿੱਥੋਂ ਕੀਤੀ, ਕਾਲਜ ਕਿੱਥੋਂ ਕੀਤਾ, ਕਿਹੜੀ ਡਿਗਰੀ ਹਾਸਲ ਕੀਤੀ ਤੇ ਕੀ ਕੁਝ ਕੀਤਾ। ਸੋ ਹੋ ਸਕਦਾ ਹੈ ਆਮ ਆਦਮੀ ਪਾਰਟੀ ਬਲਵਿੰਦਰ ਕੁਮਾਰ ਉੱਤੇ ਵੀ ਦਾਅ ਜਿਹੜਾ ਖੇਡ ਸਕਦੀ ਹੈ। ਤੇ ਦੂਸਰੇ ਪਾਸੇ ਅਗਰ ਬਲਵਿੰਦਰ ਕੁਮਾਰ ਆਮ ਆਦਮੀ ਪਾਰਟੀ 'ਚ ਨਹੀਂ ਜਾਂਦੇ ਜਾਂ ਕਿਸੇ ਵੀ ਪਾਰਟੀ 'ਚ ਨਹੀਂ ਜਾਂਦੇ ਤਾਂ ਉਹ ਬਸਪਾ ਵੱਲੋਂ ਵੀ ਇਲੈਕਸ਼ਨ ਲੜ ਸਕਦੇ ਆ। ਸੋ ਮੁਕਾਬਲਾ ਜਿਹੜਾ ਬੜਾ ਦਿਲਚਸਪ ਹੋਏਗਾ ਜਲੰਧਰ ਪੱਛਮੀ ਹਲਕੇ ਦੇ ਵਿੱਚ, ਰਿਜ਼ਰਵ ਹਲਕਾ ਹੈਗਾ। ਸੋ ਇਸੇ ਦੇ ਚੱਲਦਿਆਂ ਹੁਣ ਪਾਰਟੀਆਂ ਜਿਹੜੀਆਂ ਇੱਕ ਵਾਰ ਫੇਰ ਤੋਂ ਪੱਬਾਂ ਭਾਰ ਹੋ ਜਾਣਗੀਆਂ। ਮੇਰਾ ਖਿਆਲ 21 ਜੂਨ ਤੱਕ ਨੋਮੀਨੇਸ਼ਨ ਦੀ ਤਰੀਕ ਰੱਖੀ ਗਈ ਹੈ ਵੀ 21 ਜੂਨ ਤੱਕ ਨਾਮਜ਼ਦਗੀਆਂ ਹੋ ਜਾਣੀਆਂ। 10 ਤਰੀਕ ਅੱਜ ਹੋ ਗਈ ਆ। ਸੋ ਕੁੱਲ ਮਿਲਾ ਕੇ ਜਲੰਧਰ ਦੇ ਵਿੱਚ ਇੱਕ ਵਾਰ ਫੇਰ ਤੋਂ ਸੜਕਾਂ ਦੇ ਉੱਤੇ, ਗਲੀਆਂ ਦੇ ਉੱਤੇ ਜਿਹੜੇ ਉਹ ਲਾਊਡ ਸਪੀਕਰ ਆ ਉਹ ਸੁਣਾਈ ਦੇਣਗੇ। ਪਾਰਟੀਆਂ ਆਪੋ ਆਪਣਾ ਪ੍ਰਚਾਰ ਸ਼ੁਰੂ ਕਰ ਦੇਣਗੀਆਂ ਜਲੰਧਰ ਪੱਛਮੀ ਹਲਕੇ ਦੇ ਵਿੱਚ ਤੇ ਬਾਜ਼ੀ ਕੌਣ ਮਾਰਦਾ 13 ਜੁਲਾਈ ਨੂੰ ਪਤਾ ਲੱਗ ਜਾਣਾ।
Subscribe to One India channel and never miss an update.